96 ਕਰੋੜੀ ਖਾਲਸਾ ਜਿਹੜਾ ਹੈ ਉਹ ਪ੍ਰਗਟ ਹੋਏਗਾ, ਉਹ ਕਦੋਂ ਪ੍ਰਗਟ ਹੋਏਗਾ?
ਹਾਂ, ਮਹਾਰਾਜ ਦੀ ਕਿਰਪਾ, ਜੇ ਸਤਿਗੁਰ ਨੇ ਬਚਨ ਕੀਤੇ ਆ ਨਾ, ਉਹ ਪੂਰੇ ਹੋਣੇ ਹੀ ਹੋਣੇ ਆ। ਗੁਰੂ ਸਾਹਿਬਾਂ ਦੇ ਪੱਥਰ ਤੇ ਲਕੀਰ ਹਾਲੇ ਮਿਟ ਸਕਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਬਚਨ ਆ ਗਏ, ਜਿਹੜੇ ਸਤਿਗੁਰ ਨੇ ਆਪ ਕਰ ਦਿੱਤੇ, ਉਹ ਮਿਟ ਨਹੀਂ ਸਕਦੇ। ਜੇ ਸਤਿਗੁਰਾਂ ਨੇ ਕਿਹਾ ਹੈ ਕਿ ਖਾਲਸਾ ਰਾਜ ਆਉਣਾ ਹੈ, ਸਤਿਯੁਗ ਆਉਣਾ, ਤੇ ਆਉਣਾ ਹੀ ਆਉਣਾ ਹੈ। ਕਲ ਤੇ ਕਲ ਆਉਣਾ ਵੀ ਕਲਯੁਗ ਦੇ ਵਿੱਚ ਹੈ।
ਹੂੰ
ਜਿੱਦਾਂ ਹੁਣ ਜੰਗਾਂ ਯੁੱਧਾਂ ਚੱਲ ਰਹੀਆਂ ਤੇ ਇੱਕ ਵਾਰ ਤਾਂ ਇਹ ਲਹਿਰ ਚੱਲੇਗੀ ਨਾਮ ਦੀ, ਹੁਣ ਚੱਲ ਪਈ ਹੋ, ਆਰੰਭ ਹੋ ਚੁੱਕਾ ਹੈ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ। ਹੁਣ ਦੇਖੋ ਕਿੰਨੀਆਂ ਸੰਗਤਾਂ ਨਾਮ ਜਪ ਸਿਮਰਨ ਕਰ ਰਹੀਆਂ, ਉਹਨਾਂ ਦੇ ਅੰਦਰ ਅਨਹਦ ਨਾਦ ਪ੍ਰਗਟ ਹੋ ਰਿਹਾ ਹੈ, ਅੰਮ੍ਰਿਤ ਰਸ ਪੀ ਰਹੀਆਂ ਨੇ, ਅੰਦਰੋਂ ਮਾਲਕ ਦੇ ਦਰਸ਼ਨ ਦਿਦਾਰੇ ਵੀ ਕਰ ਰਹੀਆਂ, ਤੇ ਸਤਿਯੁਗ ਪ੍ਰਗਟ ਹੋ ਗਿਆ।
ਹੂੰ ਹੂੰ ਹੂੰ
ਤੇ ਜਿਹਨੂੰ ਆਪਣੇ ਅੰਦਰ ਦਾ ਭੇਦ ਆ ਗਿਆ, ਅੰਦਰੋਂ ਆਪੇ ਦੀ ਪਹਿਚਾਣ ਆ ਗਈ, ਤੇ ਉਹ ਕਹੇਗਾ ਕਿ ਨਹੀਂ, ਉਹ ਵੀ ਮੇਰਾ ਭਰਾ ਹੈ, ਹਿੰਦੂ ਵੀ ਮੇਰਾ ਭਰਾ ਹੈ, ਮੁਸਲਮਾਨ ਵੀ ਮੇਰਾ ਭਰਾ ਹੈ, ਤੇ ਮੈਂ ਹੁਣ ਕਿਤੇ ਦਾਗਾਂਗਾ ਗੋਲੇ, ਜਦੋਂ ਭਰਾਏ ਭਰਾਏ ਸਾਹਮਣੇ ਹੋ ਗਏ, ਭੇਦ ਆ ਗਿਆ,
ਕਲਯੁੱਗ 'ਚ ਰੱਬ ਦੇ ਦਰਸ਼ਨ ਹੋ ਰਹੇ।
ਹੋ ਰਹੇ ਆ। ਕਲਯੁਗ ਦੇ ਵਿੱਚ ਤਾਂ ਜਲਦੀ ਹੈ। ਅੱਗੇ ਜਿਹੜੇ ਪਿਛਲੇ ਯੁੱਗ ਹੋਏ ਨਾ, ਉਹਦੇ ਵਿੱਚ ਤਾਂ ਜਪ ਤਪ ਬੜੇ ਕਰਨੇ ਪਏ, 88-88 ਹਜ਼ਾਰ ਬਰੇ ਤੇ ਜੀਵ ਪੁੱਠੇ ਲੰਮਕੇ ਰਹੇ, ਕਿਸੇ ਨੇ ਕੀਲੀ ਨਾਲ ਕੇਸ ਨੂੰ ਬੰਨ੍ਹ ਲਿਆ, ਕਿ ਧੂਣੀਆਂ ਤਪਾਉਂਦੇ ਰਹੇ, ਪਾਣੀ 'ਚ ਇੱਕ ਲੱਤ ਪਰ ਖੜੇ ਹੋ ਕੇ ਭਗਤੀ ਕਰਦੇ ਰਹੇ, ਪਰ ਉਹਨਾਂ ਦੇ ਨਾਮ ਪ੍ਰਗਟ ਨਹੀਂ ਹੋਇਆ। ਕੋਈ ਕਲ ਕੇਵਲ ਨਾਮ ਆਧਾਰ। ਇਹ ਜਿਹੜਾ ਕਲਯੁਗ ਹੈ ਨਾ, ਮਹਾਰਾਜ ਕਹਿੰਦੇ ਨਾਮ ਜਪਣਾ ਇਹਦੇ ਵਿੱਚ ਸਭ ਤੋਂ ਉੱਤਮ ਹੈ। ਜੇ ਸੁਰਤ ਜੁੜਦੀ ਵੀ ਨਹੀਂ ਕਲਯੁਗ ਵਿੱਚ, ਜੇ ਮਹਾਰਾਜ ਦੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋ ਜਾਵੇ, ਕਰਨੀ ਉਹਨੇ ਕਿਰਪਾ ਹੈ, ਅਸੀਂ ਗੂੰਗੇ ਕੀ ਕਰ ਸਕਦੇ ਹਾਂ।
ਹੂੰ
ਜੇ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਛੱਜੂ ਝਿਊਰ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਿਆ ਸੀ ਤੇ ਗੂੰਗਾ ਵੀ ਬੋਲਣ ਲੱਗ ਪਿਆ। ਜਦੋਂ ਉਹਦੀ ਮਿਹਰ ਦੀ ਨਿਗਾਹ ਆਪਣੇ ਤੇ ਗੁਰਮੁਖੋ ਹੋ ਗਈ, ਬੱਚੇ ਤਾਂ ਉਹਦੇ ਹੀ ਆ, ਚੰਗੇ ਆ, ਮਾੜੇ ਆ, ਪਾਪੀ ਆ, ਅਪਰਾਧੀ ਆ, ਕੌਡੇ ਰਾਖਸ਼ ਵਰਗਿਆਂ ਤੇ ਵੀ ਮਹਾਰਾਜ ਨੇ ਕਿਰਪਾ ਕੀਤੀ ਸੀਗੀ, ਬਲੀ ਕੰਧਾਰੀ ਵਰਗੇ, ਭੂਮੀਏ ਚੋਰ ਵਰਗੇ, ਸੱਜਣ ਠੱਗ ਵਰਗੇ, ਜਿਹੜੇ ਕਿ ਇਨਸਾਨ ਜਿਨ੍ਹਾਂ ਤੋਂ ਡੀਪ ਡਰਦੇ ਸੀਗੇ, ਉਹਨਾਂ ਤੇ ਵੀ ਕਿਰਪਾ ਹੋਈ ਹੈ।
ਹੂੰ ਕਿਰਪਾ ਹੋਈ।
ਤੇ ਗੁਰਮੁਖੋ ਇਹ ਤਾਂ ਸਤਿਗੁਰੂ ਦੀ ਕਿਰਪਾ ਹੈ, ਜਿਹਨੂੰ ਮਰਜ਼ੀ ਉਹ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ।
ਹੂੰ
ਉਹ ਤਾਂ ਮਾਨਸ ਤੋਂ ਦੇਵਤੇ ਬਣਾਉਣ ਨੂੰ ਟਾਈਮ ਹੀ ਨਹੀਂ ਲਾਉਂਦਾ, ਰਾਖਸ਼ ਤੋਂ ਦੇਵਤਾ ਬਣਾਉਣ ਨੂੰ ਟਾਈਮ ਹੀ ਨਹੀਂ ਲਾਉਂਦਾ।
ਹੂੰ
ਜਦੋਂ ਉਹਦੀ ਦ੍ਰਿਸ਼ਟੀ ਹੋ ਗਈ, ਉਹਨੇ ਸਤ ਸੰਗਤ ਵਿੱਚ ਸਾਨੂੰ ਲੈ ਆਉਣਾ।
ਹੂੰ
ਆਪੇ ਸੰਗਤ ਸੱਦ ਬਹਾਲੇ, ਆਪੇ ਬੇਦਾ ਸੰਗਤ ਮਿਲਾਤੀ, ਸਾਧੂ ਜਨਾਂ ਦਾ ਸੰਗ ਹੋ ਗਿਆ, ਸਿਮਰਨ ਕਰਨਾ ਸ਼ੁਰੂ ਕਰਤਾ, ਫਿਰ ਮਹਾਰਾਜ ਅੰਦਰੋਂ ਆਪ ਹੀ ਉਹ ਪ੍ਰਗਟ ਹੋ ਜਾਂਦਾ ਹੈ, ਹਨਾ।
ਹੂੰ
ਤੇ ਕਿ ਇੱਥੇ ਮਹਾਰਾਜ ਨੇ ਗੁਰਬਾਣੀ ਵਿੱਚ ਆਪਾਂ ਨੂੰ ਦੱਸਿਆ, ਤੁਹਾਡੀ ਭਾਵਨਾ ਸ਼ਰਧਾ, ਜਿਹੜੀ ਤੁਹਾਡੀ ਭਾਵਨਾ ਫਿਰ ਮਹਾਰਾਜ ਉੱਦਾਂ ਦੀ ਬਣਾ ਦਿੰਦੇ ਨੇ, ਸ਼ਰਧਾ ਉੱਦਾਂ ਦੀ ਬਣਾ ਦਿੰਦੇ। ਉਹੀ ਨਾਸਤਕ ਜੀਵ ਹੁੰਦਾ ਜਿਹੜਾ ਮਾੜੇ ਚੰਗੇ ਬੋਲ ਬੋਲਦਾ ਹੈ, ਉਹੀ ਨਾਸਤਕ ਜੀਵ ਹੁੰਦਾ ਜਿਹੜਾ ਉਹਦੇ ਮੁਖ ਦੇ ਵਿੱਚੋਂ ਗੁਰੂ ਦੇ ਬਚਨ ਨਿਕਲਦੇ ਆ।
ਵਾਹਿਗੁਰੂ ਸਿਮਰਨ 'ਚ ਕਿੰਨੀ ਕੁ ਸ਼ਕਤੀ ਹੈ?
ਵੱਡੀ ਪਾਵਰ ਹੈ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਭ ਤੋਂ ਉੱਚਾ ਗਿਣਿਆ ਹੈ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ।
ਪ੍ਰਭੂ ਦੇ ਸਿਮਰਨ ਕਰਨ ਦੇ ਨਾਲ ਇਹ ਚੀਜ਼ਾਂ ਪ੍ਰਾਪਤ ਹੁੰਦੀਆਂ। ਤੇ ਸਤਿਗੁਰ ਕਹਿੰਦੇ ਜਿੱਦਾਂ ਜਿੱਦਾਂ ਸਿਮਰਨ ਕਰਾਂਗੇ, ਅਭਿਆਸ ਕਰਾਂਗੇ, ਸਾਡਾ ਮਨ ਤ੍ਰੈ ਗੁਣਾਂ ਤੋਂ ਅਤੀਤ ਹੋ ਜਾਏ।
ਹੂੰ ਹੂੰ
ਗੁਰਮੰਤਰ ਹੈ ਨਾ ਵਾਹਿਗੁਰੂ ਦਾ ਸਿਮਰਨ, ਇਹ ਗੁਰਮੰਤਰ ਹੈ। ਗੁਰਮੰਤਰ ਜਪ ਕੇ ਆਪਣੇ ਅੰਦਰੋਂ ਨਾਮ ਨੇ ਪ੍ਰਗਟ ਹੋਣਾ, ਖਾਲਸ ਰਾਜ ਪ੍ਰਗਟ ਹੋਣਾ ਆਪਣੇ ਅੰਦਰ।
ਹੂੰ
ਜਦੋਂ ਨਾਮ ਜਪਦੇ ਆ, ਨਾਭੀ ਤੇ ਚੋਟ ਪੈਂਦੀ ਹੈ, ਫਿਰ ਸੁਖਮਨਾ ਨਾੜੀ ਜਦੋਂ ਹਰਕਤ ਵਿੱਚ ਆਉਂਦੀ ਨਾ, ਉੱਥੇ ਇਹ ਸੁੰਗੜੀ ਹੋਈ ਹੈ, ਜਦੋਂ ਹਰਕਤ ਵਿੱਚ ਆਉਂਦੀ ਹੈ, ਜੈ ਝਿਲਮਿਲ ਕਾਰ ਦਸੰਤਾ ਤੇ ਅਨਹਦ ਸ਼ਬਦ ਵਜੰਤਾ, ਵਿੱਚੋਂ ਫਿਰ ਅਨਹਦ ਸ਼ਬਦਾਂ ਦੀ ਆਵਾਜ਼ ਆਉਂਦੀ ਹੈ ਤੇ ਨਾਲ ਨਾਲ ਫਿਰ ਅੰਮ੍ਰਿਤ ਰਸ ਆਉਂਦਾ ਹੈ ਤੇ ਝਿਲਮਿਲ ਪ੍ਰਕਾਸ਼ ਵੀ ਨਿਕਲਦਾ ਹੈ। ਕਿਉਂਕਿ ਆਪਾਂ ਇੱਥੇ ਚੋਟ ਨਹੀਂ ਨਾ ਮਾਰ ਰਹੇ, ਸਿਮਰਨ ਕਰ ਰਹੇ ਹਾਂ, ਆਪਣੀ ਮੱਤ ਨਾਲ ਕਰ ਰਹੇ ਹਾਂ। ਇੱਥੇ ਗਲੇ ਤੇ ਸਿਮਰਨ ਹੁੰਦਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਗਲੇ ਤੇ ਰਹਿ ਜਾਂਦਾ। ਭੁੱਖ ਤੁਹਾਨੂੰ ਅੰਦਰੋਂ ਲੱਗੀ ਹੈ, ਪ੍ਰਸ਼ਾਦਾ ਇੱਥੇ ਰੱਖ ਕੇ ਕਵਾਂਗੇ ਕਿ ਭੁੱਖ ਮਿਟ ਗਈ, ਭੁੱਖ ਮਿਟ ਗਈ, ਨਹੀਂ, ਉਹਨੂੰ ਦੰਦਾਂ ਨਾਲ ਚੱਬ ਕੇ ਰਸਨਾ ਅੰਦਰ ਲਿਜਾਣਾ ਪੈਣਾ।
ਨਹੀਂ ਮੈਡਮ। ਹੂੰ
ਭੁੱਖ ਅੰਦਰੋਂ ਤਾਂ ਹੀ ਮਿਟੇਗੀ, ਤ੍ਰਿਪਤੀ ਹੋਏਗੀ ਨਾ।
ਹੂੰ ਹੂੰ
ਇੱਦਾਂ ਨਾਮ ਹੈ। ਜਿੰਨਾ ਚਿਰ ਜੋ ਮਹਾਰਾਜ ਨੇ ਪ੍ਰਗਿਆ ਨਾ, ਇੱਥੋਂ ਲਿਵ ਟੁੱਟਦੀ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਮਵਰਤਾ ਹੈ, ਨਾੜੂਆ ਕੱਟਿਆ ਜਾਂਦਾ ਮਾਤਾ ਦੇ ਘਰ ਤੇ ਲਿਵ ਟੁੱਟ ਗਈ, ਦਰ ਗੁਪਤ ਹੋ ਗਿਆ।
ਹੂੰ ਹੂੰ
ਤੇ ਹੁਣ ਜਿੰਨਾ ਚਿਰ ਇਹ ਤੇ ਹਿੱਟ ਨਹੀਂ ਕਰਦੇ, ਵਾਹ ਵਾਹੇ ਬੋਲਿਆ ਤੇ ਅੰਦਰ ਗਿਆ ਪੇਟ।
ਹੂੰ
ਗੁਰੂ ਇਹਨੂੰ ਸਾਸ ਗਰਾਸ ਕਹਿੰਦੇ ਆ, ਵਾਹਿ ਗੁਰੂ ਵਾਹਿ ਗੁਰੂ।
ਗੁਰੂ।
ਜਦੋਂ ਇਹ ਚੋਟ ਪੈਂਦੀ ਹੈ, ਮਹਾਰਾਜ ਕਹਿੰਦੇ ਬ੍ਰਹਮ ਅਗਨ ਸਹਿਜੇ ਪ੍ਰਜਾਲੀ ਏਕੇ ਚੋਟ ਸਜਾਇਆ।
ਹੂੰ
ਜਦੋਂ ਸ਼ਬਦ ਦੀ ਚੋਟ ਪੈਂਦੀ ਹੈ, ਉਹ ਸੁਖਮਨ ਨਾੜੀ ਖੁੱਲ੍ਹਦੀ ਹੈ, ਉਹਦੇ ਪੰਜ ਛੇਕ ਨੇ, ਜਦੋਂ ਖੁੱਲ੍ਹਦੇ ਨੇ ਵਿੱਚੋਂ ਆਵਾਜ਼ ਵੀ ਆਉਂਦੀ ਹੈ ਤੇ ਨਾਲ ਝਿਲਮਿਲ ਹੁੰਦੀ, ਪ੍ਰਕਾਸ਼ ਨਿਕਲਦਾ।
ਹੂੰ
ਤੇ ਜਦੋਂ ਮਹਾਰਾਜ ਕਿਰਪਾ ਕਰਦਾ ਫਿਰ ਇੱਥੋਂ ਆਪਣਾ ਉਹ ਖੇਡ ਸ਼ੁਰੂ ਹੋ ਜਾਂਦਾ ਹੈ।
ਕਈ ਵਾਹਿਗੁਰੂ ਸ਼ਬਦ ਦੀ ਇਸ ਤਰੀਕੇ ਨਾਲ ਵੀ ਮਤਲਬ ਵੀ ਦੱਸ ਦਿੰਦੇ ਆ।
ਤੇ
ਚਲੋ ਤੁਹਾਡੇ ਨਾਲ ਮਤਲਬ ਵੀ ਆਪਾਂ ਡਿਸਕਸ ਕਰਾਂਗੇ। ਕਈ ਇਹ ਵੀ ਗੱਲ ਕਰ ਦਿੰਦੇ ਆ ਵਾਹਿਗੁਰੂ ਦਾ ਮਤਲਬ ਹੈ ਵਿਸ਼ਨੂੰ, ਰਾਮ, ਹਰੀ, ਪਰ ਅਸਲ ਦੇ ਵਿੱਚ ਇਸ ਦਾ ਮਤਲਬ ਕੀ ਆ? ਕੀ ਸੱਚੀ ਇਹੀ ਮਤਲਬ ਹੈ?
ਦੇਖੋ ਚਾਰੇ ਯੁੱਗਾਂ ਦਾ ਸੁਮੇਲ ਮਹਾਰਾਜ ਦੀ ਕਿਰਪਾ ਨਾਲ ਭਾਈ ਗੁਰਦਾਸ ਜੀ ਆਪਾਂ ਨੂੰ ਚੌਂ ਯੁੱਗਾਂ ਦਾ ਸੁਮੇਲ ਦੱਸਦੇ ਨੇ ਕਿ ਸਤਯੁਗ ਦੇ ਵਿੱਚੋਂ, ਤ੍ਰੇਤੇ ਵਿੱਚੋਂ, ਦੁਆਪਰ ਦੇ ਵਿੱਚੋਂ ਤੇ ਗੁਰੂ ਨਾਨਕ ਸਾਹਿਬ ਇੱਕ ਇੱਕ ਅੱਖਰ ਲਿਆ ਗਿਆ ਤੇ ਵਾਹਿਗੁਰੂ ਗੁਰਮੰਤਰ ਬਣਿਆ। ਤੇ ਇਸ ਤਰ੍ਹਾਂ ਹੀ ਮਹਾਰਾਜ ਨੇ ਇਹ ਵਾਹਿਗੁਰੂ ਗੁਰਮੰਤਰ ਹੈ, ਇਹ ਤੱਤਾਂ ਨੂੰ ਪਾਰ ਕਰਨ ਵਾਸਤੇ, ਫੁਰਨਿਆਂ ਵਿਚਾਰਾਂ ਤੋਂ ਰਹਿਤ ਹੋਣ ਵਾਸਤੇ ਵਾਹਿਗੁਰੂ ਮੰਤਰ। ਜਿੱਦਾਂ ਜਿੱਦਾਂ ਧੁਨ ਮੇ ਧਿਆਨ ਟਿਕਾਵਾਂਗੇ, ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ।
ਹੂੰ
ਚਾਹੇ ਵਾਹਿਗੁਰੂ ਸ਼ਬਦ ਜਪ ਲਓ, ਚਾਹੇ ਰਾਮ ਜਪ ਲਓ, ਚਾਹੇ ਤੁਸੀਂ ਪਰ ਜਪਣਾ ਸਾਸ ਗਰਾਸ, ਚਾਹੇ ਅੱਲਾ ਜਪ ਲਓ,
ਹੂੰ ਹੂੰ
ਜੇ ਅੱਲਾ ਵੀ ਕਹਿਣਾ, ਉਹ ਵੀ ਇਸ ਤਰ੍ਹਾਂ ਹੀ ਸਾਸ ਗਰਾਸੇ ਕਿਹਾ ਹੋਵੇਗਾ, ਅੱਲਾ ਹੂ ਅੱਲਾ ਹੂ, ਹੇ ਰਾਮ ਹੇ ਰਾਮ। ਜੋ ਇੱਥੇ ਚੋਟ ਪੈ ਗਈ ਨਾ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਦਾ ਅੰਦਰਲਾ ਖੇਡ ਤਾਂ ਸਾਰਿਆਂ ਦਾ ਇੱਕੋ ਜਿਹਾ ਹੀ ਹੈ।
ਹੂੰ
ਜਦੋਂ ਇੱਥੋਂ ਖੇਡ ਚੱਲੇਗਾ ਤੇ ਫਿਰ ਉਹਨੂੰ ਅਨੁਭਵ ਹੋਏਗਾ ਆਪਣੇ ਅੰਦਰ ਵੀ ਕੁਝ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਧਰਤੀ ਥੱਲੇ ਪਾਣੀ ਹੈ, ਪਰ ਹਾਲੇ ਗੱਲਾਂ ਬਾਤਾਂ ਚੱਲ ਰਹੀਆਂ, ਗਿਆਨ ਹੈ, ਪਰ ਫਿਰ ਪ੍ਰੈਕਟੀਕਲ ਕਰਨ ਲਈ ਕੀ ਮਸ਼ੀਨ ਆਉਂਦੀ ਬੋਰ ਵਾਲੀ, ਉਹ 3-4 ਦਿਨ ਮਿਹਨਤ ਕਰਦੇ, ਬੋਕੀਆਂ ਮਾਰਦੇ, ਫਿਰ ਪਤਾ ਲੱਗਦਾ ਕਿ ਥੱਲੇ ਪਾਣੀ ਹੈ। ਫਿਰ ਉੱਤੋਂ ਪਾਉਣ ਦੀ ਲੋੜ ਨਹੀਂ ਪੈਂਦੀ, ਥੱਲਿਓਂ ਪ੍ਰਗਟ ਹੋ ਜਾਂਦਾ ਆਪਣੇ ਅੰਦਰ। ਜਦੋਂ ਸੱਚੇ ਪਾਤਸ਼ਾਹ ਗੁਰਮੰਤਰ ਜਪ ਕੇ ਨਾਮ ਨੇ ਪ੍ਰਗਟ ਹੋਣਾ ਹੈ।
ਹੂੰ
ਨਾਮ ਲਿਖਣ ਪੜ੍ਹਨ ਦੇ ਵਿੱਚ ਨਹੀਂ ਆਉਂਦਾ, ਗੁਰਮੰਤਰ ਜਿਹੜਾ ਲਿਖਣ ਪੜ੍ਹਨ ਦੇ ਵਿੱਚ ਆਉਂਦਾ। ਇੱਕ ਜੀਭ ਦੁਆਰਾ ਜਪੇ ਜਾਣ ਵਾਲੇ ਨਾਮ ਹੈ, ਇੱਕ ਜੀਭ ਦੁਆਰਾ ਨਹੀਂ ਜਿਹੜੇ ਜਪ ਹੋ ਰਹੇ।
ਹੂੰ ਹੂੰ ਹੂੰ
ਠੀਕ ਹੈ ਜੀ। ਉਹਨੂੰ ਅਨਹਦ ਨਾਮ ਕਹਿ ਦਿੱਤਾ। ਹਰ ਕੀ ਕਥਾ ਅਨਾਹਦ ਬਾਣੀ, ਉਹ ਸਾਡੇ ਅੰਦਰ ਮਾਲਕ ਬੈਠ ਕੇ ਕਥਾ ਵੀ ਕਰ ਰਿਹਾ ਉਸ ਗੁਫਾ ਦੇ ਅੰਦਰ, ਜੋ ਤੀਜੇ ਪਾਤਸ਼ਾਹ ਮਹਾਰਾਜ ਆਪਾਂ ਨੂੰ ਕਹਿ ਰਹੇ। ਇਹ ਇਸੇ ਨਾੜੀ ਦੇ ਅੰਦਰ ਉਹ ਰਾਗ ਚੱਲ ਰਿਹਾ, ਸੁਖਮਨ ਕੇ ਘਰ ਰਾਗ ਸੁਨ ਸੁਨ ਮੰਡਲ ਲਿਵ ਲਾਏ। ਜੋ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ 33 ਰਾਗ ਨੇ, ਇਹ ਇੱਥੋਂ ਹੀ ਪ੍ਰਗਟ ਹੋਏ ਨੇ ਸੁਖਮਨ ਨਾੜੀ ਦੇ ਵਿੱਚੋਂ। ਜਿਨ੍ਹਾਂ ਦਾ ਮਨ ਈੜਾ ਪਿੰਗਲਾ ਨੂੰ ਛੱਡ ਕੇ ਸੁਖਮਨ ਵਿੱਚ ਪ੍ਰਵੇਸ਼ ਹੋ ਗਿਆ, ਉਹਨਾਂ ਨੇ ਉਹ ਆਨੰਦ ਵਾਲਾ ਰਾਗ ਸੁਣਿਆ, ਉਹ ਆਨੰਦ ਵਾਲੀ ਆਤਮ ਅਵਸਥਾ ਉਹਨਾਂ ਨੂੰ ਪ੍ਰਾਪਤ ਹੋ ਗਈ ਤੇ ਫਿਰ ਉਹਨਾਂ ਨੇ ਬਿਆਨ ਕਰਨੀ।
ਹੂੰ
ਕਹਿੰਦੇ ਅਸੀਂ ਦੋ ਆ ਜਿਹੜੀਆਂ ਨਾੜੀਆਂ ਨੂੰ ਛੱਡ ਗਏ, ਇਹਨਾਂ 'ਚ ਵਿਚਾਰ ਚੱਲਦੇ ਸੀ, ਕਲੇਸ਼ ਚੱਲਦਾ ਸੀ, ਕਲਯੁਗ ਚੱਲਦਾ ਸੀ, ਮਾਇਆ ਚੱਲਦੀ ਸੀ, ਇਹਨਾਂ ਦੋਨਾਂ ਨੂੰ ਛੱਡ ਕੇ ਅਸੀਂ ਵਿਚਕਾਰ ਵਾਲੀ ਨਾੜੀ 'ਚ ਚਲੇ ਗਏ, ਗੁਫਾ ਦੇ ਵਿੱਚ ਵੜ ਗਏ।
ਹੂੰ ਹੂੰ ਹੂੰ
ਜਦੋਂ ਗੁਫਾ 'ਚ ਗਏ ਉਹ ਤੇ ਫਿਰ ਮਹਾਰਾਜ ਨੇ ਉਹ ਉਦਾਹਰਨ ਦੀ, ਤਾਰਾ ਚੜਿਆ ਲੰਬਾ ਕਿਉ ਨਦਰ ਨਿਹਾਲਿਆ ਰਾਮ, ਸੇਵਕ ਪੂਰ ਕਰਮਾ ਸਤਿਗੁਰ ਸ਼ਬਦ ਦਿਖਾਲਿਆ ਰਾਮ।
ਹੂੰ
ਉਹ ਫਿਰ ਉਦਾਹਰਨ ਦਿੱਤੀ ਕਿ ਜਿਸ ਤਰ੍ਹਾਂ ਬੋਦੀਆ ਤਾਰਾ ਹੁੰਦਾ ਲਾਈਟ ਛੱਡਦਾ, ਇਸ ਤਰ੍ਹਾਂ ਆਤਮ ਪ੍ਰਕਾਸ਼ ਨਾਲ ਸੁਖਮਨ ਨਾੜੀ ਭਰੀ ਪਈ ਹੈ।
ਤੁਸੀਂ ਕਲਯੁਗ ਦੀ ਗੱਲ ਕਰ ਰਹੇ ਸੀ, ਤੁਸੀਂ ਕਿਹਾ ਸੀ ਵੀ ਕਲਯੁਗ ਤੋਂ ਬਾਅਦ ਸਤਯੁਗ ਹੀ ਪ੍ਰਗਟ ਹੋਣਾ। ਕਈ ਲੋਕੀ ਇਹ ਵੀ ਕਹਿੰਦੇ ਆ ਵੀ ਕਲਯੁਗ ਦੇ ਵਿੱਚ ਇੱਕ ਅਵਤਾਰ ਹੋਏਗਾ, ਕਈ ਲੋਕ ਉਸ ਨੂੰ ਕਲਕੀ ਅਵਤਾਰ ਵੀ ਕਹਿ ਦਿੰਦੇ ਆ ਵੀ ਕਲਕੀ ਅਵਤਾਰ ਹੋਏਗਾ ਤੇ ਉਹ ਜਿਹੜਾ ਕਲਯੁਗ ਹੈ, ਜਿਹੜਾ ਕਲੀ ਜਿਹੜਾ ਰਾਖਸ਼ ਹੈ ਉਸ ਨੂੰ ਖਤਮ ਕਰੇਗਾ ਤੇ ਉਸ ਤੋਂ ਬਾਅਦ ਸਤਯੁਗ ਜਿਹੜਾ ਉਹ ਦੁਬਾਰਾ ਸ਼ੁਰੂ ਹੋ।